ਕਿ ਆਪਣੀ ਵਾਰ ਭੈਣ, ਭਾਬੀ, ਭਤੀਜ, ਪਾਪਾ, ਚਾਚੀ, ਲੀਡਰ ਵੀ ਕਰਦੇ ਨੇ ਕਮਾਲ ਦੋਸਤੋ। ਵੋਟਾਂ ਬਾਅਦ ਆਮ ਜਨਤਾ ਦਾ ਇਹ ਲੀਡਰ ਕਿੱਥੇ ਪੁੱਛਦੇ ਨੇ ਹਾਲ ਦੋਸਤੋ, ਇਹ ਲੀਡਰ ਕਿੱਥੇ ਪੁੱਛਦੇ ਨੇ ਹਾਲ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਪੰਡੋਰੇ ਮਹੱਲੇ ਵਿਖੇ ਮੌਜੂਦ ਹਾਂ। ਇੱਥੋਂ ਸਾਨੂੰ ਤਕਰੀਬਨ ਐਤਵਾਰ ਤੋਂ ਕਾਲਾਂ ਆ ਰਹੀਆਂ ਸੀਗੀਆਂ ਕਿ ਬੁਰਾ ਹਾਲ ਹੈ, ਪਾਣੀ ਜਿਹੜਾ ਆ ਉਹ ਦਰਿਆ ਦੀ ਲਹਿਰਾਂ ਵਾਂਗ ਵਗਦਾ ਔਰ ਗੰਦਾ ਪਾਣੀ ਹੈ। ਇੱਧਰ ਛੋਟਾ ਬੱਚਾ ਵੀ ਹੈ, ਤਕਲੀਫ ਬਹੁਤ ਹੋ ਜਾਂਦੀ ਹੈ। ਪਹਿਲਾਂ ਵੀ ਇਸ ਵਾਰਡ ਵਿੱਚ ਕਈ ਵਾਰ ਆ ਚੁੱਕੇ ਆ, ਇੱਥੇ ਆ ਕੇ ਪਤਾ ਲੱਗਦਾ ਕਿ ਜਿਹੜਾ ਨਰਕ ਆ ਉਹ ਧਰਤੀ ਤੋਂ ਉੱਤੇ ਆ। ਸ਼ਾਇਦ ਨਰਕ ਵੀ ਵਧੀਆ ਹੋਊਗਾ। ਪਹਿਲਾਂ ਉਹ ਸੜਕ ਤੇ ਆ ਗੋਡੇ ਗਿੱਟੇ ਗਿੱਟੇ ਤੱਕ ਪਾਣੀ ਖੜਾ ਸੀਗਾ, ਉਹਦੀ ਵੀ ਕਿਸੇ ਨੇ ਬਾਤ ਨਹੀਂ ਪੁੱਛੀ, ਖਬਰ ਪਾਈ ਤਾਂ ਉਸ ਤੋਂ ਬਾਅਦ ਮਾੜਾ ਜਿਹਾ ਇਲਾਜ ਹੋਇਆ। ਹੁਣ ਤੁਸੀਂ ਆ ਦੇਖੋ ਪਾਣੀ ਦੀ ਵੇਸਟੇਜ ਕਿੰਨੀ ਹੋ ਰਹੀ ਹੈ। ਇਹ ਪਾਣੀ ਆਂਟੀ ਕਹਿੰਦੇ ਕਿ ਘਰਾਂ ਦੇ ਅੰਦਰ ਤੱਕ ਚਲੇ ਜਾਂਦਾ। ਹਾਲਾਂਕਿ ਜਿਹੜੇ ਕਰਮਚਾਰੀ ਹੈ ਉਹ ਆਪਣੇ ਵੱਲੋਂ ਪੂਰੀ ਵਾਹ ਲਾਉਂਦੇ ਆ, ਲੇਕਿਨ ਸਵਾਲ ਇਹੀ ਹੈ ਕਿ ਲੀਡਰ ਜਿਹੜੇ ਵੋਟਾਂ ਵੇਲੇ ਤਾਂ ਭੈਣ, ਭਾਬੀ, ਚਾਚੀ, ਤਾਈ, ਮਾਸੀ, ਭਤੀਜ, ਚਾਚਾ ਪਤਾ ਨਹੀਂ ਕੀ ਗੱਲਾਂ ਕਰਦੇ ਆ, ਆ ਵੋਟਾਂ ਤੋਂ ਬਾਅਦ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਔਰ ਮੋਹਰੇ ਤੁਸੀਂ ਦੇਖੋ ਪਾਣੀ ਕਿੱਦਾਂ, ਪਾਣੀ ਦਾ ਕਿਵੇਂ ਫਲੋ ਦੇਖੋ ਕਿੰਨਾ ਤੇਜ਼ ਹੈ, ਪਾਣੀ ਦੀ ਵੇਸਟੇਜ ਕਿੱਦਾਂ ਕਿੰਨੀ ਹੋ ਰਹੀ ਹੈ। ਮੈਨੂੰ ਤਾਂ ਹੈਰਾਨਗੀ ਹੁੰਦੀ ਹੈ ਜਿਹੜੇ ਲੋਕ ਆਪਣੇ ਆਪ ਨੂੰ ਸ਼ਹਿਰ ਦਾ, ਚਾਹੇ ਸੀਵਰ ਵਾਲਾ ਪਾਣੀ ਹੈ, ਪਰ ਦੇਖੋ ਹਾਲਾਤ ਤਾਂ ਦੇਖੋ ਕੀ ਬਣੇ ਹੋਏ ਆ। ਮੈਂ ਇੱਕ ਵਾਰੀ ਇਹਨਾਂ ਨਾਲ ਗੱਲਬਾਤ ਕਰ ਲੈਣਾ। ਗੰਦਗੀ ਕਿੰਨੀ ਜ਼ਿਆਦਾ, ਸਮੈਲ ਕਿੰਨੀ ਜ਼ਿਆਦਾ। ਆਂਟੀ ਕੀ?
ਵੋਟਾਂ ਵਾਲੇ ਤਾਂ ਹੱਥ ਜੋੜਦੇ ਆ, ਆ ਜੀ ਵੋਟਾਂ ਪਾ ਦਿਓ।
ਹਾਂਜੀ, ਵੋਟ
ਮੈਂ ਕਿਹਾ ਵੋਟਾਂ ਵੇਲੇ ਤੇ ਹੱਥ ਜੋੜਦੇ, ਆਓ ਜੀ ਵੋਟਾਂ ਭੈਣ ਜੀ ਪਾਓ ਤੇ ਉਹ ਪਾਓ ਸਾਡੇ ਵੱਲ ਪਾਣਾ, ਆਹ ਕੁਛ ਕਰਦੇ ਆ।
ਹਾਂ
ਫਿਰ ਕੌਣ ਪੁੱਛਦਾ ਤੇ ਕੌਣ ਤੂੰ ਕੌਣ ਤੇ ਮੈਂ ਕੌਣ, ਉਹ ਕੰਮ ਹੋ ਜਾਂਦਾ ਇਹਨਾਂ ਦਾ।
ਅੱਛਾ, ਮੇਰਾ ਇੱਕ ਸਵਾਲ ਹੈ ਤੁਹਾਨੂੰ, ਇਹ ਕਿੰਨੀ ਦੇਰ ਤੋਂ ਇਹ ਹਾਲਾਤ ਨੇ?
ਇਹ 15 ਦਿਨ ਹੋ ਗਏ ਆ।
15 ਦਿਨ ਹੋ ਗਏ।
ਹਾਂਜੀ।
ਤੁਹਾਡਾ ਐਮਸੀ ਕੌਣ ਹੈ
ਐਮਸੀ ਆ ਮੱਖਣ ਭਾਜੀ ਹੈ।
ਤੇ ਵਾਰਡ ਨੰਬਰ ਕਿੰਨਾ ਹੈ?
Ward No 12 ਹੈ। 12 10 10 10।
10। Ward No 10। ਕਦੀ ਤੁਹਾਡੇ ਐਮਸੀ,
ਹਾਂਜੀ। ਇਹ ਜਿੰਨਾ ਪਾਣੀ ਸਾਡੇ ਅੰਦਰ ਸਾਰਾ ਸੀਵਰ ਹੈ, ਗੰਦਾ ਪਾਣੀ ਜਾਂਦਾ ਸੀ ਤਾਂ ਅੰਦਰੋਂ ਧੋਨੇ ਆ ਸਾਰਾ ਲਿਆ ਕੇ।
Ward number 10 MC ਨਹੀਂ ਕਦੀ ਕਹਿੰਦਾ ਆਪਣੀ ਦੁੱਖ ਤਕਲੀਫ ਦੱਸ?
ਉਹ ਦੱਸੀ ਦੀ ਆ ਤਾਂ ਕੋਈ ਆਇਆ ਹੀ ਨਹੀਂਗਾ। ਉਹ ਕਹਿੰਦੇ, ਇਹ ਕਹਿੰਦੇ ਭੇਜ ਦਾਂਗੇ, ਭੇਜ ਦਾਂਗੇ।
ਕਿੰਨੀ ਵਾਰ ਫੋਨ ਕੀਤਾ ਜੀ? ਕਿੰਨੀ ਵਾਰ ਐਮਸੀ ਸਾਹਿਬ ਨਾਲ ਗੱਲ ਹੋਈ ਆ?
ਸਾਡੀ ਹੋ ਹੀ ਗਈ 6-7 ਵਾਰੀ ਗੱਲ ਹੋ ਗਈ ਹੁਣ।
15 ਦਿਨਾਂ 6-7 ਵਾਰ ਗੱਲ ਹੋ ਗਈ, 15 ਦਿਨਾਂ ਚ ਕੋਈ ਨਹੀਂ ਆਇਆ।
ਹਾਂਜੀ। ਬੇਟੇ ਨੇ ਕੀਤੀਆਂ ਗੱਲਾਂ, ਕਹਿੰਦੇ ਅੱਜ ਭੇਜਦੇ ਨੇ, ਕੱਲ ਭੇਜਦੇ ਨੇ, ਆਂਦਾ ਕੋਈ ਵੀ ਨਹੀਂਗਾ।
ਹੂੰ ਹੂੰ ਤਕਲੀਫ ਕਿੰਨੀ ਆਉਂਦੀ ਹੈ?
ਉਹ ਟੈਂਕਰ ਜਿਹਾ ਭੇਜ ਦਿੰਦੇ।
ਬਹੁਤ ਜ਼ਿਆਦਾ ਮੁਸ਼ਕਲ ਹੈ, ਤੁਹਾਨੂੰ ਦੱਸਾਂ, ਬਹੁਤ ਜ਼ਿਆਦਾ ਪ੍ਰੋਬਲਮ ਸਾਨੂੰ ਤਾਂ। ਅੱਜ ਛੋਟੇ ਬੱਚੇ ਦੇ ਨਾਲ ਅਸੀਂ ਬਾਹਰ ਧੁੱਪੇ ਵੀ ਨਹੀਂ ਬਹਿ ਸਕਦੇ, ਬਹੁਤ ਔਖਾ ਹੋਇਆ ਪਿਆ ਸਾਨੂੰ ਤੇ।
ਮਸੀ ਮਸੀ ਧੁੱਪ ਆਉਂਦੀ ਆ ਤੇ ਉੱਤੋਂ ਆ ਗੰਦਗੀ ਤੇ ਬਿਮਾਰੀ ਦਾ ਡਰ।
ਬਹੁਤ। ਜਦੋਂ ਆ ਗੱਡੀਆਂ ਲੰਘਦੀਆਂ, ਕੋਈ ਮੋਟਰਸਾਈਕਲ ਲੰਘਦਾ, ਸਾਡੇ ਸਾਰੇ ਛਿੱਟੇ ਅੰਦਰ ਗੰਦੇ, ਬਹੁਤ ਮੁਸ਼ਕਲ ਆ।
ਹੂੰ ਹੂੰ
ਤੁਸੀਂ ਹੁਣ ਵੀ ਦੇਖ ਲਓ, ਸਾਡੇ ਸੀਵਰ ਭਰੇ ਪਏ ਅੰਦਰ ਲੈਟਰਿੰਗ ਨਾਲ, ਇੰਨਾ ਮੁਸ਼ਕਲ ਹੋਈ ਪਈ।
ਹੂੰ ਹੁਣ ਲਾਸਟ ਐਮਸੀ ਸਾਹਿਬ ਨੂੰ ਕਦੋਂ ਕਾਲ ਕੀਤੀ ਆ?
ਆ ਸਵੇਰੇ ਵੀ ਕੀਤੀ ਬੇਟੇ ਨੇ 10 ਵਜੇ।
ਸਵੇਰੇ ਕੀਤੀ, ਫਿਰ ਉਹ ਆਏ ਨਹੀਂ?
ਹਾਂਜੀ। ਨਹੀਂ ਆਇਆ, ਕੋਈ ਨਹੀਂ ਆਇਆ ਅਜੇ।
ਮੈਂ ਟੈਂਕੀ ਤੇ ਜਾ ਕੇ ਆਈ, ਹੁਣ ਗੱਡੀਆਂ ਖੜੀਆਂ, ਕਹਿੰਦੇ 2 ਵਜੇ ਤੋਂ ਬਾਅਦ ਆਉਂਦੇ ਆ। ਹੁਣ ਦੇਖੋ ਆਉਂਦੇ ਆ ਜਾਂ ਨਹੀਂ ਆਉਂਦੇ, ਉਹ ਹੁਣ ਉਹਨਾਂ ਨੂੰ ਪਤਾ ਆ। ਮੁਸ਼ਕਲ ਬਹੁਤ ਹੋਈ,
ਤੇ ਆਂਦੇ ਜਾਂਦੇ ਰਾਹੀਆਂ ਨੂੰ ਕਿੰਨੀ ਤਕਲੀਫ ਹੈ?
ਤਕਲੀਫ ਹੈਗੀ, ਗੰਦੇ ਪੈਰ ਸਾਰੇ ਗਿੱਲੇ ਹੁੰਦੇ।
ਬਹੁਤ ਜ਼ਿਆਦੀ। ਉਹ ਸਾਨੂੰ ਜੋ ਉਹ ਕਹਿ ਕੇ ਜਾਂਦੇ, ਤੁਸੀਂ ਕਿਸੇ ਨੂੰ ਕਹਿੰਦੇ ਨਹੀਂ। ਅਸੀਂ ਹਾਂਜੀ, ਸਾਨੂੰ ਕਹਿੰਦੇ ਤੁਸੀਂ ਕਹਿੰਦੇ ਨਹੀਂ, ਤੁਹਾਡੇ ਬੂਹੇ ਅੱਗੇ ਤੁਸੀਂ ਕਹਿੰਦੇ ਨਹੀਂ, ਅਸੀਂ ਕਹਿੰਦੇ ਤੇ ਕੋਈ ਆਂਦਾ ਨਹੀਂ।
ਅੱਛਾ, ਲੋਕ ਤੁਹਾਨੂੰ ਕਹਿ ਜਾਂਦੇ ਆ?
ਬੂਹੇ ਦੇ ਅੱਗੇ ਵੀ ਹੋਇਆ ਸਾਡੇ ਸਾਰੇ।
ਬਹੁਤ ਔਖਾ ਹੋਇਆ ਪਰ ਤੁਸੀਂ ਅੱਜ ਆਏ ਆ ਬਸ।
ਜੀ ਚਲੋ, ਤੁਸੀਂ ਵੀ ਕਈ ਦਿਨਾਂ ਤੋਂ ਸਾਨੂੰ ਕਹਿੰਦੇ ਸੀਗੇ, ਮੈਨੂੰ ਲੱਗਿਆ ਕਿ ਸ਼ਾਇਦ ਸੁਣੀ ਜਾਊਗੀ, ਸ਼ਾਇਦ ਸੁਣੀ ਜਾਊਗੀ,
ਹਾਂਜੀ ਹਾਂਜੀ, ਅਸੀਂ ਤਾਂ ਕੀਤਾ ਤੁਹਾਨੂੰ ਕਿੰਨੀ ਵਾਰੀ, ਤੁਹਾਨੂੰ ਵੀ ਕਾਲ ਕੀਤੀ। ਹਾਂਜੀ,
ਪਰ ਲੀਡਰ ਨੀਂਦ ਹੀ ਇੰਨੀ ਗੂੜੀ ਸੋ ਜਾਂਦੇ ਆ ਕਿ ਉਹਨਾਂ ਨੂੰ ਲੱਗਦਾ ਹੁਣ 5 ਸਾਲ ਬਾਅਦ ਹੀ ਦੇਖਾਂਗੇ।
ਇਹ ਤਾਂ ਹੁਣ ਉਹਨਾਂ ਨੂੰ ਚਾਹੀਦਾ ਨਾ, ਬੱਚੇ ਆ, ਸਿਆਣੇ ਆ, ਸਾਰੇ ਲੰਘਦੇ ਆ, ਕਿੰਨੀ ਮੁਸ਼ਕਲ ਵੇਖੋ ਤੁਸੀਂ।
ਅੱਛਾ, ਇਹ ਹੁਣ ਜਿੱਦਾਂ ਬੱਚਾ ਇਹਨੂੰ ਲੈ ਕੇ ਬਾਹਰ ਬਹਿਣਾ, ਬਿਮਾਰੀ ਦਾ
ਕੱਲ੍ਹ ਪਰਸੋਂ ਸਾਡੇ ਤੇ ਕਿਸੇ ਦਾ ਡੈਥ ਹੋਈ, ਏਦਾਂ ਪਾਣੀ ਚ ਲੰਘੇ, ਸਾਰੇ ਰਿਸ਼ਤੇਦਾਰ ਸਾਨੂੰ ਸਗੋਂ ਵਿਚਾਰੇ ਕਹਿਣ, ਇੰਨੇ ਨਾਲ ਬਜ਼ੁਰਗ ਸੀਗੇ।
ਬਿਮਾਰੀ ਦਾ ਖਤਰਾ ਵੀ ਹੈ।
ਬਿਮਾਰੀ ਦਾ ਪੂਰਾ ਬਿਮਾਰੀ
ਉਹ ਹੈਗਾ ਹੀ ਇਹ, ਹੋਰ ਕੀ ਬਿਮਾਰੀ ਖਤਰਾ ਤਾਂ ਪੈਂਦਾ ਹੀ।
ਅੱਛਾ, ਇੱਕ ਸਵਾਲ ਹੈ, ਕਿਸੇ ਲੀਡਰ ਦੇ ਘਰ ਦੇ ਬਾਹਰ ਨਹੀਂ ਏਦਾਂ ਗੰਦ ਹੁੰਦਾ, ਉਹ ਝੱਟ ਠੀਕ ਹੋ ਜਾਂਦਾ।
ਉਹ ਹੁਣ ਉਹਨਾਂ ਅੱਗੇ ਤੇ ਫਿਰ ਹੋ ਜਾਣਾ ਆ।
ਹਾਂ।
ਸਾਡੇ ਕੋਲ
ਉਹ ਲੀਡਰ ਆ, ਲੀਡਰ ਦੇ ਘਰ ਮੋਹਰੇ ਕਿੱਦਾਂ ਗੰਦ ਹੋਊਗਾ? ਇਹ ਤਾਂ ਸਾਡੇ ਵਰਗੇ ਲੋਕਾਂ ਦੇ ਮੋਹਰੇ ਆ ਏਦਾਂ ਗੰਦ, ਜਿਹੜਾ ਲੰਘ ਨਹੀਂ ਹੁੰਦਾ ਸਾਡੇ ਕੋਲੋਂ। ਪੈਰ ਗਿੱਲੇ ਹੁੰਦੇ ਆ, ਜੁੱਤੀਆਂ ਗਿੱਲੀਆਂ ਹੋ ਜਾਂਦੀਆਂ, ਜੁੱਤੀਆਂ ਪਾ ਕੇ ਨਹੀਂ ਲੰਘ ਸਕਦੇ। ਇੱਥੋਂ ਲੰਘਣਾ ਹੋਵੇ ਤਾਂ ਜਰਾਬਾਂ ਪਾ ਕੇ ਜਾਂ ਪੈਰੇ ਭੇਜ ਜਾਣੇ ਤਾਂ ਫੇਰ ਲੰਘਣਾ ਕਿੱਦਾਂ?
ਆ ਸਕੂਲ ਵਾਲੇ ਬੱਚੇ ਲੰਘਦੇ ਸਵੇਰੇ ਇੰਨੀ ਆਂਦਾ, ਤੁਹਾਨੂੰ ਦੱਸਾਂ, ਸਵੇਰੇ ਸਕੂਲ ਵਾਲੇ ਬੱਚੇ ਲੰਘਦੇ ਨੇ, ਇੰਨੀ ਮੁਸ਼ਕਲ ਆਂਦੀ, ਬਹੁਤ ਸ਼ਰਮ ਹੀ ਆਂਦੀ ਤੁਹਾਨੂੰ ਦੱਸਾਂ।
ਸ਼ਰਮ ਆਉਂਦੀ ਹੋਣੀ,
ਲੰਮਾ ਵਿਚਾਰੇ ਪੈਂਟਾਂ ਉੱਚਾ ਕਰਕੇ ਲੰਘ।
ਸ਼ਰਮ ਸਾਨੂੰ ਆਉਂਦੀ ਹੈ, ਗਲਤੀਆਂ ਕਿਸੇ ਦੀਆਂ।
ਉਹੀ ਤੇ ਗੱਲ ਹੈ, ਹੋਰ ਕੀ ਹੈ। ਬੱਚਿਆਂ ਨੂੰ ਤਾਂ ਔਖਾ ਹੀ ਹੈ ਇੱਥੋਂ ਲੰਘਣਾ, ਉਹ ਵੱਡਿਆਂ ਲਈ ਵੀ ਔਖਾ ਤੇ ਬੱਚਿਆਂ ਲਈ ਵੀ ਔਖਾ।
ਜੀ ਜੀ ਭਾਜੀ, ਤੁਸੀਂ ਦੱਸੋ ਤਕਲੀਫ। ਆਪਾਂ ਤਾਂ ਦੇਖ ਤਾਂ ਲਏ ਆ ਕਿ ਲੋਕ ਆਂਦੇ ਜਾਂਦੇ ਦੁਖੀ ਹੁੰਦੇ ਆ, ਉਹ ਪਿੱਛੇ ਤੱਕ ਚੱਕੜ ਹੋ ਗਿਆ।
ਇਹ ਤਕਰੀਬਨ 15 ਦਿਨਾਂ ਤੋਂ ਇਹੀ ਹਾਲ ਆ ਜੀ। 15 ਦਿਨਾਂ ਤੋਂ ਪਾਣੀ ਇਦਾਂ ਹੀ ਬਹਾਅ ਚੱਲਦਾ ਆ ਤੇ ਮੇਰਾ ਖਿਆਲ ਇੱਕ ਦਿਨ ਸਾਫ਼ ਕਰਨ ਵੀ ਆਏ, ਉਹਨਾਂ ਕੋਲ ਕੋਸ਼ਿਸ਼ ਕਰਨ ਤੋਂ ਬਾਅਦ ਵੀ ਇਹ ਸਾਫ਼ ਨਹੀਂ ਹੋਇਆ, ਇਦਾਂ ਦਾ ਹੀ ਹਾਲ ਆ ਇਹਦਾ।
ਵੋਟਾਂ ਵੇਲੇ ਤਾਂ ਹੁੰਦਾ ਕਿ ਵੋਟਾਂ ਵੇਲੇ ਕਲੀਨ ਹੋ ਜਾਂਦਾ, ਤੇ ਹੁਣ ਵੇਟ ਕਰੀਏ 26 ਦੀ, ਹੈਂ, ਇੱਕ ਸਾਲ ਵੇਟ ਕਰੀਏ ਵੇ।
ਵੋਟਾਂ ਵੇਲੇ ਤਾਂ ਬਿਲਕੁਲ ਕਲੀਨ ਹੁੰਦਾ, ਕਲੀਨ ਹੁੰਦਾ ਬਿਲਕੁਲ। ਹੋ ਸਕਦਾ, ਹਾਂ, ਇਹ ਤਾਂ ਕਰਨਾ ਹੀ ਪੈਣਾ ਹੁਣ।
ਜਿਹੜੇ ਇੱਥੋਂ ਲੰਘਦੇ ਆ ਬਿਮਾਰ ਹੋ ਕੇ ਹਸਪਤਾਲਾਂ ਚਲੇ ਜਾਓਗੇ।
ਆ ਜਾਂਦੀ ਪਈ, ਹੁਣ 15 ਦਿਨ ਹੋ ਗਏ ਆ।
ਆਹੋ, ਫੇਰ ਬਿਮਾਰੀਆਂ ਲੱਗਦੀਆਂ ਹੁਣ।
ਗੁਰਦੁਆਰੇ ਦੇ ਕੋਲ ਵੀ ਹੈ ਕਹਿੰਦੇ, ਗੁਰਦੁਆਰੇ ਉਹ ਬੁਲਾ ਰਹੇ, ਉਹ ਕਹਿੰਦੇ ਪਏ ਆ।
ਅੱਛਾ, ਉਧਰ ਵੀ ਆ।
ਹੋਰ ਆਹ ਦੇਖੋ ਲਾਂਘਾ ਤਾਂ ਬਹੁਤ ਹੈ ਇੱਧਰ, ਤਾਂ ਬਹੁਤ ਲਾਂਘਾ ਹੈ, ਦਿਨ ਰਾਤ ਹੀ ਚੱਲਦੀ ਗਲੀ ਇਹ, ਦਿਨ ਰਾਤ ਗਲੀ ਚੱਲਦੀ ਹੈ ਗੱਡੀਆਂ।
ਇੱਧਰ ਲਾਂਘਾ ਕਿੰਨਾ ਜੀ? ਉਹ ਸੱਚੀ ਗੱਲ ਕਹਾਂ, ਤੁਸੀਂ ਨੱਕ ਬੰਦ ਕਰ ਲਿਆ, ਮੇਰਾ ਵੀ ਦਿਲ ਕਰਦਾ ਨੱਕ ਘੁੱਟ ਲਵਾਂ।
ਮੈਂ ਤਾਂ ਬਿਮਾਰ ਆਪ ਹੋ ਗਈ ਆ ਰਜੇ, ਬਿਮਾਰ ਹੋ ਗਈ ਮੈਂ ਤਾਂ 15 ਦਿਨ ਹੋ ਗਏ। ਘਰ ਦੇ ਕਹਿੰਦੇ ਤੂੰ ਪਾਣੀ ਉਂਝੀ ਆ ਤੇ ਬਿਮਾਰ ਹੋਈ ਜਾ। ਮੈਂ ਤਾਂ ਹੁਣ ਵੀ ਆ ਹੋ ਕੇ ਆਈ ਆ ਉਪਦੇ ਹਸਪੀਟਲੋਂ।
ਬਹੁਤ ਮੁਸ਼ਕ ਆਉਂਦਾ।
ਸਾਰਾ ਹੀ ਲੰਘਣ ਲੁੰਘਣ ਦਾ ਸਾਰਿਆਂ ਨੂੰ ਔਖਾ ਹੋਇਆ ਹੈ ਜੀ। ਸਮੈਲ ਆਉਂਦੀ ਆ। ਜਦ ਦੇ ਅੰਡਰਗਰਾਉਂਡ ਕੀਤੇ ਜਦ ਹੀ ਇਹੀ ਪ੍ਰੋਬਲਮ ਆਇਆ, ਕਦੇ ਕਿਤੇ ਉਹ ਬੰਦ, ਕਦੇ ਕਿਤੇ ਉਹ ਬੰਦ। ਉਹ ਮੇਰੀ ਦੁਕਾਨ ਦੇ ਮੂਹਰੇ ਪਾਣੀ ਮਾੜਾ ਜਿਹਾ ਸਿੱਟ ਲਓ ਤਾਂ ਬੰਦ।
ਔਖਾ ਹੀ ਹੈ ਜੀ।
ਚੱਲਦੇ ਨਹੀਂ ਹੈਗੇ ਸੀਵਰੇਜ ਜਿਹੜੇ ਆ ਪਾਏ ਹੋਏ, ਚੱਲਦੇ ਨਹੀਂ,
ਨਾ ਕੋਈ ਸਾਫ਼ ਕਰਦਾ,
ਸਿਰ ਦਰਦ ਬਣਾ ਹੈ।
ਪੈਪ ਬੰਦ ਆ।
ਸਿਰ ਦਰਦ ਦਾ ਬਸ
ਹਾਂ, ਬੰਦ ਆ ਪੈਪ ਹੋਏ, ਕੋਈ ਨਹੀਂ ਪਾਣੀ ਸਾਫ਼ ਕਰਦਾ ਇਹਨਾਂ ਨੂੰ।
ਬਿਮਾਰੀਆਂ ਦਾ ਘਰ ਆ ਜੀ।
ਅੱਛਾ, ਲੀਡਰ ਕਈ ਵੇਲੇ ਰੇਲਵੇ ਰੋਡ ਨੂੰ ਪੈ ਜਾਂਦੇ, ਉੱਥੇ ਫੰਡ ਦੇ ਦਿੰਦੇ, ਆਹੀ ਸਹੀ ਕਰਾ ਲਓ। ਫੰਡ ਉਧਰ ਦੇਣ ਨਾਲੋਂ ਇੱਧਰ ਹੀ ਦੇ ਲਓ, ਆਪਣੇ ਲੋਕਾਂ ਨੂੰ ਦੇ ਦਿਓ।
ਹਾਂ, ਇੱਧਰ ਵੀ ਲੋਕ ਰਹਿੰਦੇ ਹੀ ਆ, ਇੱਧਰ ਵੀ ਰਹਿੰਦੇ ਹੀ ਆ।
ਸਵਰਗ ਵਾਸੀਆਂ ਦਾ ਰੋਡ ਆ ਇਹ, ਸਵਰਗ ਵਾਸੀਆਂ ਦਾ ਰੋਡ ਆ।
ਹੈ।
ਸਾਰਾ ਸ਼ਹਿਰ ਇਹਨੂੰ ਕਹਿੰਦੇ ਸਵਰਗਵਾਸ ਜਦੋਂ ਹੋ ਜਾਂਦਾ ਨਾ, ਕਹਿੰਦੇ ਸਵਰਗ 'ਚ ਵਾਸ ਹੋਇਆ, ਤੇ ਇਸੇ ਰੋਡ 'ਚੋਂ ਲੰਘ ਕੇ ਜਾਂਦੇ ਆ। ਪਰ ਹੁਣ ਸਵਰਗ ਕਿੰਨਾ ਕੁ ਇੱਥੋਂ ਸ਼ੁਰੂ ਪਤਾ ਲੱਗ ਜਾਂਦਾ ਵੀ ਸਵਰਗ ਕਿੰਨਾ ਕੁ।
ਇਹ ਵਾਰਡ ਨੰਬਰ ਕਿੰਨਾ?
10।
10
ਐਮਸੀ ਸਾਹਿਬ ਕੌਣ ਦੱਸੇ?
ਮੱਖਣ ਗਰੇਵਾਲ।
ਮੱਖਣ ਗਰੇਵਾਲ।
ਕਾਲ ਕੀਤੀ ਸੀਗੀ
ਇਹਨਾਂ ਨੇ ਦਿੱਤੀਆਂ ਸੀ।
ਹਾਂਜੀ, ਕੀਤੀ ਕਾਲ, ਹਾਂਜੀ ਕੀਤੀ ਸਵੇਰੇ ਘਰ।
ਘਰ ਵਾਲਿਆਂ ਨੇ
ਅਸੀਂ ਤੁਹਾਨੂੰ ਦੱਸਿਆ 10 ਵਜੇ ਕਾਲ ਕੀਤੀ, ਬੇਟੇ ਨੇ ਦੋ ਤਿੰਨ ਵਾਰੀ ਕਰ ਲਿਆ ਫੋਨ।
ਪਹਿਲਾਂ? ਕਿੰਨੀ ਵਾਰ ਕੀਤੀ?
ਪਹਿਲੇ ਪੰਜ ਛੇ ਵਾਰੀ ਕੀਤਾ, ਚਾਚਾ ਜੀ ਤੁਸੀਂ ਆ ਜਾਓ, ਆ ਜਾਓ, ਕਹਿੰਦੇ ਕਰਾ ਦਿੰਨੇ ਆ, ਕਰਾ ਦਿੰਨੇ।
ਰਿਸ਼ਤੇਦਾਰ?
ਬੇਟਾ ਓਦਾਂ ਮਤਲਬ ਆਪਣਾ ਗੱਲ ਕੀਤੀ ਜਿੱਦਾਂ। ਹਾਂਜੀ ਹਾਂਜੀ।
ਅੱਛਾ, ਸੁਣਵਾਈ ਹੋਈ?
ਤੇ ਕੋਈ ਆਇਆ ਹੀ ਨਹੀਂ ਰਜੇ, ਕੋਈ ਵੀ ਨਹੀਂ ਆਂਦਾ।
ਮੋਟਰਸਾਈਕਲ ਲੰਘਦੇ ਤਾਂ ਕਿੱਦਾਂ ਛਿੱਟੇ ਪੈਂਦੇ ਆ ਪਾਣੀ ਦੇ।
ਆ ਜਦੋਂ ਵੀ ਸੀਵਰ ਰੁਕਦਾ ਨਾ, ਜਦੋਂ ਵੀ ਸੀਵਰ ਰੁਕਦਾ ਤੇ ਕੋਈ ਨਹੀਂ ਆਂਦਾ, ਮਹੀਨਾ 15 ਦਿਨ ਤੱਕ ਕਿਸੇ ਨੇ ਨਹੀਂ ਆਣਾ।
ਚਲੋ
ਉਹ ਆਂਦੇ ਆ ਕੇ ਮੁੜ ਜਾਂਦੇ ਦੇਖ ਦੂਖ ਕੇ ਕਮੇਟੀ ਵਾਲੇ।
ਠੀਕ ਹੈ ਜੀ। ਉਹ ਆਂਟੀ ਦੇ ਮਨ ਦੇ ਵਲਵਲੇ ਉਹਨਾਂ ਦੇ ਵੀ ਸੁਣ ਲਵਾਂ।
ਉਹ ਵੀ ਕਹਿੰਦੇ ਪਰ
ਆਓ ਜੀ ਆਓ। ਤਾਂ ਆਹ ਤਕਲੀਫ
ਆਵਾਂ ਜਰਾ ਤੁਹਾਨੂੰ ਵੀ ਦੇਖੋ, ਫੋਟੋ ਖਿੱਚੋ ਉਹਦੀ ਵੀ।
ਜੀ।
ਹੋ ਗਿਆ।
ਬਿੱਕੋ ਜੀ, ਇੱਕ ਮਿੰਟ ਦਿਓ, ਇੱਕ ਮਿੰਟ ਦਿਓ, ਲਾਈਵ ਚੱਲਦਾ। ਤਾਂ ਤਸਵੀਰਾਂ ਤੁਸੀਂ ਪੰਡੋਰੇ ਮਹੱਲੇ ਤੋਂ ਦੇਖ ਰਹੇ ਹੋ, 10 ਨੰਬਰ ਵਾਰਡ ਦੱਸਿਆ ਜਾ ਰਿਹਾ। ਪਿੱਛੇ ਜਿਹੜੀ ਦਿੱਕਤ ਹੈ ਤੁਸੀਂ ਦੇਖ ਲਈ ਹੈ। ਅੱਗੇ ਮਾਤਾ ਜੀ ਆਏ ਆ, ਕਹਿੰਦੇ ਗੁਰਦੁਆਰਾ ਸਾਹਿਬ ਕੋਲ ਵੀ ਕਾਫੀ ਦਿੱਕਤ ਕਿ
ਇੰਨਾ ਇੱਥੇ ਜ਼ਿਆਦਾ ਚਿੱਕੜ, ਗੁਰਦੁਆਰੇ ਸੰਗਤ ਦੇਖੋ ਸਾਰੀ ਆਣਾ ਹੁੰਦਾ ਵੇ ਤੇ ਕਿੰਨਾ ਬੁਰਾ ਲੱਗਦਾ ਇੱਥੇ, ਇੰਨਾ ਗੋਡੇ ਗੋਡੇ ਸਵੇਰੇ ਚਿੱਕੜ ਹੋਇਆ ਹੁੰਦਾ ਵੇ।
ਜੀ ਜੀ।
ਥੋੜਾ ਨਾ ਸਾਫ ਸਫਾਈ ਹੁੰਦੀ ਨਹੀਂ ਫਿਰ ਉਹ।
ਅੱਛਾ, ਗੁਰਦੁਆਰਾ ਸਾਹਿਬ ਦੇ ਮੂਹਰੇ ਚਿੱਕੜ ਹੁੰਦਾ?
ਆ ਦੇਖੋ, ਨਹੀਂ ਆ ਨਾ, ਹਾਂ, ਇਹ ਦੇਖੋ ਬੰਦ ਹੋਏ ਨੇ ਗਟਰ, ਦੋਨੋਂ ਬੰਦ ਹੋਏ ਪਏ ਨੇ।
ਅੱਛਾ ਜੀ, ਦੋਨੋਂ ਗਟਰ ਬੰਦ ਹੋਣ ਕਰਕੇ, ਦੋਨੋਂ ਗਟਰ ਬੰਦ ਹੋਣ ਕਰਕੇ ਚਿੱਕੜ ਹੋ ਜਾਂਦਾ।
ਉਹ ਬਲੌਕ। ਬਿਲਕੁਲ ਬਿਲਕੁਲ, ਹਾਂ।
ਤੇ ਸਫਾਈ ਕਰਦਾ ਕੌਣ ਹੈ?
ਗੁਰਦੁਆਰੇ ਸੰਗਤ ਨੇ ਪਤਾ ਨਹੀਂ ਉਹ ਕੋਈ ਹੈਗਾ ਤੇ ਹੈ ਵੇ ਜਿਹੜਾ ਉਹਨਾਂ ਇਹ ਦੇਖੋ, ਐਸ ਪਾਣੀ ਉੱਪਰ ਤੱਕ ਆਇਆ ਹੋਇਆ, ਥੱਲੇ ਉਹ ਲੱਗੀ ਹੋਈ ਨਾ।
ਉਹ ਵੀ ਉੱਥੇ ਹੋ ਜਾਂਦਾ, ਦਿਖਾ ਦਿਓ ਉੱਧਰ
ਇਹ ਦੇਖੋ, ਹਾਂ, ਇਹ ਵੀ ਇਹ ਇੱਧਰ ਆ, ਅੱਗੇ ਵੀ ਹੋਰ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਭਰੇ ਪਏ ਨੇ ਬਿਲਕੁਲ।
ਜੀ। ਜੀ ਜੀ ਜੀ। ਤਾਂ ਇਹ ਹਾਲਾਤ ਨੇ ਜੀ ਗੁਰਦੁਆਰਾ ਸਾਹਿਬ ਦੇ ਸਾਹਮਣੇ, ਗੁਰਦੁਆਰਾ ਸਾਹਿਬ ਦੇ ਸਾਹਮਣੇ ਵੀ ਉਹ ਦੇਖੋ ਤੁਸੀਂ, ਕਹਿੰਦੇ ਚਿੱਕੜ ਹੋ ਜਾਂਦਾ।
ਆ ਇੱਧਰਲੇ ਪਾਸੇ ਅਕ੍ਰੋਸ
ਹਾਲ ਇੱਧਰ ਦਿਖਾ ਹਾਲਾਤ।
ਇਹ ਕਿੰਨਾ ਭਰੇ ਪਏ ਨੇ, ਸਫਾਈ ਨਹੀਂ ਹੋਈ ਦੀ।
ਬਹੁਤ ਮੰਦਭਾਗੀ ਗੱਲ ਹੈ, ਸ਼ਰਮਸਾਰ ਕਰਨ ਵਾਲੀ ਗੱਲ ਹੈ।
ਇਹ ਸਾਰੀ ਇੱਥੇ ਤੱਕ ਪਾਣੀ ਆ ਜਾਂਦਾ, ਇੱਥੋਂ ਤੱਕ ਪਾਣੀ ਉਹ ਘਰਾਂ ਦੇ ਅੱਗੇ ਇੱਥੋਂ ਤੱਕ ਗੁਰਦੁਆਰੇ ਦੇ ਆ ਜਾਂਦਾ ਪਾਣੀ।
ਸੰਗਤ ਵਿੱਚ ਫਿਰ ਦਿੱਕਤ ਮਹਿਸੂਸ ਕਰਦੀ ਹੈ।
ਹਾਂ, ਬਿਲਕੁਲ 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 ਕਰਦੀ ਹੈ। ਦੇਖੋ ਸੰਗਤ ਨੇ ਆਣਾ ਹੁੰਦਾ ਹੈ ਤੇ ਅੱਛਾ ਨਹੀਂ ਲੱਗਦਾ ਉੱਥੋਂ ਤੱਕ ਚਿੱਕੜ ਹੋਇਆ ਹੋਵੇ।
ਹੂੰ ਹੂੰ ਇਹ ਵੀ 10 ਨੰਬਰ ਵਾਰਡ ਹੀ ਆ।
ਇਹ ਤਾਂ ਤੁਸੀਂ ਇਹ ਮੇਰਾ ਖਿਆਲ ਸ਼ਾਇਦ ਹਾਂ, ਹਾਂ, ਗੁਰਦੁਆਰੇ ਦੇ ਸਾਹਮਣੇ ਤੁਸੀਂ ਇਹ ਸੰਗਤਪੁਰਾ ਦੇ ਸਾਹਮਣੇ।
10 ਨੰਬਰ ਵਾਰਡ ਹੀ ਆ। ਦੇਖੋ, ਲੋਕਾਂ ਦੇ ਘਰ ਘਰ ਦੇ ਮੂਹਰੇ ਜੋ ਸਮੱਸਿਆ ਉਹ ਤਾਂ ਹੈ ਹੀ ਹੈ, ਲੇਕਿਨ ਸੱਚੀ ਮਤਲਬ ਸਿਰ ਸ਼ਰਮ ਚ ਝੁਕਦਾ ਕਿ ਗੁਰਦੁਆਰਾ ਸਾਹਿਬ ਦੇ ਮੂਹਰੇ ਵੀ ਆ ਮਾੜੇ ਹਾਲਾਤ ਆ।
ਦੇਖੋ, ਹਾਂ, ਦੇਖੋ ਤੁਹਾਡੇ ਸਾਹਮਣੇ ਹੀ ਹੈ। ਹਾਂ, ਤੁਹਾਡੇ ਸਾਹਮਣੇ ਦੇਖੋ ਕਿੰਨਾ ਇਹਨਾਂ ਦਾ ਥੋੜਾ ਜਿਹਾ ਨਾ ਸਾਫ ਖੁਲਾਣੇ ਚਾਹੀਦੇ ਨੇ।
ਦੇਖੋ, ਬਹੁਤ ਮੰਦਭਾਗੀ ਗੱਲ ਹੈ, ਬੜੀ ਨਿਰਾਸ਼ਾ ਕਰਨ ਵਾਲੀ ਗੱਲ ਹੈ ਕਿ ਗੁਰਦੁਆਰਾ ਦੇ ਸਾਹਮਣੇ, ਗੁਰਦੁਆਰਾ ਸਾਹਿਬ ਦੇ ਸਾਹਮਣੇ ਵੀ ਆਹ ਹਾਲਾਤ ਨੇ ਔਰ ਇੱਥੇ ਕੁਲਚੇ ਲਾ ਕੇ ਵੀ ਵੀਰ ਖੜਾ।
ਹਾਂ,
ਤਾਂ ਫਿਰ ਚਲੋ ਇਹਨੇ ਤਾਂ ਦਿਹਾੜੀ ਲਾਉਣੀ ਆ, ਪਰ ਹੁਣ ਹਾਂ ਇਨਫੈਕਸ਼ਨ ਦਾ ਖਤਰਾ,
ਦਿਹਾੜੀ ਤੇ ਲਾਣੀ, ਉਹਦੇ ਤੇ ਰੁਜ਼ਗਾਰ ਹੈ, ਪਰ ਇਨਫੈਕਸ਼ਨ ਦਾ ਕਿੰਨਾ, ਬੱਚਿਆਂ ਨੇ ਖਾਣਾ, ਮੱਖੀਆਂ ਉਹ ਵੀ ਬੈਠਣੀਆਂ ਉੱਠਣੀਆਂ, ਬਹੁਤ ਬੁਰਾ ਹਾਲ ਹੈ। ਥੋੜਾ ਜਿਹਾ ਖੁਲਾਣੇ ਚਾਹੀਦੇ ਨੇ ਗਟਰ, ਸਫਾਈ ਕਰਾਉਣੀ ਚਾਹੀਦੀ ਹੈ ਕਮੇਟੀ ਨੂੰ।
ਬੁਰਾ ਹਾਲ ਹੈ ਜੀ। ਜੀ, ਤਾਂ ਖਿਲਾਉਣੇ ਚਾਹੀਦੇ ਆ ਕਹਿੰਦੇ। ਹੁਣ ਪਤਾ ਨਹੀਂ ਨੀਂਦ ਖੁੱਲੂਗੀ ਤਾਂ ਖੁੱਲੂਗੇ, ਨੀਂਦ ਨਹੀਂ ਨਾ ਖੁੱਲਦੀ
ਖੁੱਲੇ ਹਾਂ ਹਾਂ। ਚਲੋ, ਇਹ ਤੁਹਾਡਾ ਬੜਾ ਅੱਛਾ ਉਪਰਾਲਾ ਹੈ ਜਿਹੜਾ ਤੁਸੀਂ ਕਿਹੜੇ ਪ੍ਰੈਸ ਵੱਲੋਂ?
ਜੀ। PB-32 ਜੀ, ਹਾਂਜੀ ਠੀਕ ਹੈ ਮਾਤਾ ਜੀ, ਸ਼ੁਕਰੀਆ।
PB-32, ਹਾਂ ਠੀਕ ਹੈ, ਹਾਂ ਠੀਕ ਹੈ ਬੇਟੇ।
ਤੇ ਨੀਂਦ ਖੁੱਲੂਗੀ ਤਾਂ ਗਟਰ ਖੁੱਲੂਗੇ, ਇਹ ਹਾਲਾਤ ਬਣੇ ਹੋਏ ਨੇ ਔਰ ਬੜੀ ਹੀ ਹੈਰਾਨ ਕਰਨ ਵਾਲੀ ਗੱਲ, ਪਰੇਸ਼ਾਨ ਕਰਨ ਵਾਲੀ ਗੱਲ ਹੈ ਕਿ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੈ ਔਰ ਮਾਤਾ ਜੀ ਦੇ ਕਹਿਣ ਦੇ ਮੁਤਾਬਿਕ ਕਹਿੰਦੇ ਸਵੇਰੇ ਚਿੱਕੜ ਹੋ ਜਾਂਦਾ, ਆਪ ਸਾਫ਼ ਕਰੀਦਾ, ਸੰਗਤ ਦਿੱਕਤ ਮਹਿਸੂਸ ਕਰਦੀ ਹੈ, ਸਵੇਰੇ ਸਵੇਰੇ ਤਕਲੀਫ ਮਹਿਸੂਸ ਕਰਦੀ ਹੈ। ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ, ਨਗਰ ਕੌਂਸਲ ਅੱਗੇ ਔਰ ਮੌਜੂਦਾ ਜਿਹੜੀ ਸਰਕਾਰ ਹੈ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਤੁਸੀਂ ਇੰਟਰਵੀਨ ਕਰੋ ਤੇ ਮਸਲੇ ਦੇ ਹੱਲ ਕਰਾਓ, ਕਿਉਂਕਿ ਆਮ ਜਿਹੜੇ ਸ਼ਹਿਰ ਦੇ ਵਾਸੀ ਆ ਉਹ ਖਾਸ ਕਰਕੇ 10 ਨੰਬਰ ਵਾਰਡ 'ਚ ਉਹਨਾਂ ਨੇ ਆਪਣੀ ਤਕਲੀਫਾਂ ਜ਼ਾਹਰ ਕੀਤੀ ਆ। ਇਸੇ ਤਰੀਕੇ ਜਿਹੜੇ 19 ਦੇ 19 ਵਾਰਡ ਆ, ਉਧਰੋਂ ਵੀ ਕਾਲਾਂ ਆਉਂਦੀਆਂ ਰਹਿੰਦੀਆਂ, ਸਾਰੇ ਪਾਸੇ ਜਾਣ ਦੀ ਕੋਸ਼ਿਸ਼ ਕਰਾਂਗੇ। ਅੱਜ ਇੱਧਰ ਲੰਘਦੇ ਪਏ ਸੀਗੇ ਤਾਂ ਮਾਤਾ ਜੀ ਨੇ ਹੱਥ ਦੇ ਕੇ ਰੋਕ ਲਿਆ, ਕਹਿੰਦੇ ਕਾਲ ਕਰ ਰਹੇ ਸੀ ਅਸੀਂ 2-3 ਦਿਨ ਤੋਂ, ਪਰ ਹੁਣ ਗੱਲ ਕੀ ਹੁੰਦੀ ਆ, ਜਦੋਂ ਅਸੀਂ ਵੀ ਖਬਰ ਪਾ ਦਿੰਦੇ ਉਦੋਂ ਇਹ ਕਹਿ ਦਿੰਦੇ ਆ ਕਿ ਅੱਜ ਕਰਾਣੇ ਹੀ ਲੱਗੇ ਸੀ, ਅੱਜ ਖਬਰ ਰੋਕ ਲਓ। ਮੈਂ ਇੱਥੇ ਦੀ ਗੱਲ ਨਹੀਂ ਕਰਦਾ, ਹੋਰ ਵੀ ਕਿਤੇ ਜਾਈਏ, ਅੱਜ ਕਰ ਦਿੰਦੇ ਆ, ਸ਼ਾਮ ਨੂੰ ਕਰ ਦਿੰਦੇ ਆ, ਲੇਕਿਨ ਕੀ ਖਬਰ ਪੈਣ ਤੋਂ ਬਾਅਦ ਹੀ ਕੰਮ ਹੋਣਗੇ, ਸਵਾਲ ਇਹ ਆ। ਪਰ ਹੁਣ ਵੱਡਾ ਸਵਾਲ ਇਹ ਆ ਕਿ ਕੀ ਖਬਰ ਪੈਣ ਤੋਂ ਬਾਅਦ ਵੀ ਕੰਮ ਹੋਵੇਗਾ ਕਿ ਨਹੀਂ ਹੋਵੇਗਾ, ਇਹ ਵੱਡੀ ਗੱਲ ਹੈ। ਤਾਂ ਵੋਟਾਂ ਵੇਲੇ ਨਹੀਂ ਸਿਰਫ ਚਾਚੀ ਤਾਈ ਭੈਣ ਮਾਸੀ ਮਾਈ, ਵੋਟਾਂ ਤੋਂ ਬਾਅਦ ਵੀ ਕੰਮ ਕਰਾਉਣੇ ਚਾਹੀਦੇ ਆ। ਉਮੀਦ ਕਰਦੇ ਆ ਕਿ ਛੇਤੀ ਜਿਹੜੇ ਹਾਲਾਤ ਨੇ ਉਹ ਸਥਿਰ ਹੋਣਗੇ। ਬਹੁਤ ਸ਼ੁਕਰੀਆ।